ਮਾਤਾ ਜੀ ਨੂੰ ਲੈਣ ਵਾਸਤੇ ਗਏ ਨੇ। ਦੁਬਾਰਾ ਵੀ ਸਤਿਕਾਰ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਭੈਣ ਜੀ, ਅੱਗੇ ਸਾਈਡ ਮਾੜਾ ਭੈਣ ਜੀ।
ਸਾਰੀਆਂ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਆਪੋ ਆਪਣੀ ਜਗ੍ਹਾ ਲੈਣ। ਤੇ ਜਿਹੜੇ ਮੇਰੇ ਵੀਰ ਬਾਹਰ ਖੜੇ ਨੇ, ਉਹ ਸਾਰੇ ਹੀ ਬੜੇ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਬੈਠਣ ਦੀ ਕਿਰਪਾਲਤਾ ਕਰਨ। ਅੱਜ ਤੇ ਫੁੱਲਾਂ ਦੇ ਨਾਲ ਸਤਿਕਾਰ ਕਰ।
ਸਾਡੇ ਨਾਲ ਭਾਈ ਸਾਹਿਬ ਜੀ ਵੀ ਮੌਜੂਦ ਨੇ, ਜਿਨ੍ਹਾਂ ਦੇ ਗ੍ਰਹਿ ਵਿਖੇ ਭਾਈ amritpal singh ਜੀ ਮਾਤਾ ਜੀ ਅੱਜ ਪਹੁੰਚੇ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਈ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਮੈਂ ਚਾਹਾਂਗਾ ਸਭ ਤੋਂ ਪਹਿਲਾਂ ਸੰਗਤ ਨੂੰ ਆਪਣਾ ਨਾਂ ਦੱਸ ਦਿਓ।
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੀ ਹਰਭੇਜ ਸਿੰਘ, ਮੈਂਬਰ ਪੰਚਾਇਤ ਪਿੰਡ ਕੱਦਗਿੱਲ, ਜ਼ਿਲ੍ਹਾ ਤਰਨਤਾਰਨ ਦਾ ਵਾਸੀ ਹਾਂ ਜੀ।
ਭਾਈ, ਅੱਜ ਭਾਈ amritpal singh ਜੀ ਮਾਤਾ ਜੀ ਚੋਣ ਪ੍ਰਚਾਰ ਦੇ ਦੌਰਾਨ ਤੁਹਾਡੇ ਗ੍ਰਹਿ ਵਿਖੇ ਪਹੁੰਚੇ ਨੇ, ਕੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਤੁਹਾਡੇ ਪਿੰਡ ਦੀ ਸੰਗਤ ਵੱਲੋਂ ਤੇ ਤੁਹਾਡੇ ਵੱਲੋਂ?
ਹਾਂਜੀ, ਅਸੀਂ ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਕਿ ਉਹ ਸਾਡੇ ਨਗਰ ਵਿੱਚ ਆਏ, ਜਿਹੜੇ ਕੁਰਬਾਨੀ ਵਾਲਾ ਪਰਿਵਾਰ ਆ। ਤੇ ਬਾਕੀ ਰਹਿ ਗਈ ਵਿਸ਼ਵਾਸ ਦੀ ਗੱਲ, ਸਮੁੱਚਾ ਹੀ ਪਿੰਡ ਉਹਨਾਂ ਦੇ ਹੱਕ ਵਿੱਚ ਇਸੇ ਗ੍ਰਹਿ ਵਿਖੇ ਤੁਸੀਂ ਆਪ ਖੁਦ ਵੇਖਿਆ ਹਾਜ਼ਰ ਸੀ ਤੇ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਭਾਈ amritpal singh ਜੀ ਖਾਲਸਾ ਦੇ ਹੱਕ ਵਿੱਚ ਆ। ਤੇ ਸਾਨੂੰ ਪੂਰਾ ਆਪਣੇ ਨਗਰ ਤੇ ਵਿਸ਼ਵਾਸ ਆ ਕਿ ਇੱਥੋਂ ਭਾਰੀ ਬਹੁਮਤ ਨਾਲ ਜਿੱਤਣਗੇ ਤੇ ਵਿਰੋਧੀਆਂ ਦੇ ਬੂਥ ਵੀ ਨਹੀਂ ਲੱਗਣਗੇ।
ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਦਾ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਵਾ? ਇੱਥੇ ਦੇਖਿਆ, ਇੱਥੇ ਵੀ ਕਾਫੀ ਸੰਗਤ ਮੌਜੂਦ ਸੀ ਔਰ ਵੱਖ-ਵੱਖ ਪਿੰਡਾਂ 'ਚ ਜਾ ਰਹੇ ਆ। ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ, ਉਹਨਾਂ ਦੀ ਚੋਣ ਮੁਹਿੰਮ ਕਿਸ ਤਰ੍ਹਾਂ ਚੱਲ ਰਹੀ ਆ?
ਚੋਣ ਮੁਹਿੰਮ ਤੇ ਜੇ ਗੱਲ ਕੀਤੀ ਜਾਵੇ ਤੇ 1999 ਵਾਲੀ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਲੀ ਚੱਲ ਰਹੀ ਹੈ ਜੀ। ਹਰ ਇੱਕ ਜੋ ਵੀ ਗੁਰੂ ਦਾ ਸਿੱਖ ਆ, ਜੋ ਵੀ ਪੰਜਾਬ ਦਾ ਵਾਸੀ ਆ, ਉਹਦੇ ਆਪਣੇ ਆਪ ਹੀ ਮਨ ਦੇ ਵਿੱਚ ਬਾਪੂ ਦੀਪ ਸਿੰਘ ਸ਼ਹੀਦ ਦੀ ਕਿਰਪਾ ਦੇ ਨਾਲ ਹਰ ਇੱਕ ਹੀ ਇਹ ਕਹਿ ਰਿਹਾ ਕਿ ਵੋਟ ਭਾਈ amritpal singh ਦੀ ਆ ਤੇ ਭਾਰੀ ਬਹੁਮਤ ਨਾਲ amritpal singh Khalsa ਆਪਣੇ ਹਲਕੇ ਤੋਂ ਜਿੱਤਣਗੇ। ਪੰਜਾਬ ਛੱਡ ਵਰਲਡ ਤੱਕ ਰਿਕਾਰਡ ਕਾਇਮ ਹੋਵੇਗਾ ਤੇ ਕੌਮ ਦਾ ਨਾਮ ਉੱਚਾ ਹੋਵੇਗਾ ਜੀ।
ਸਰ, ਸਿਮਰਨਜੀਤ ਸਿੰਘ ਮਾਨ ਜੀ ਦੀ ਗੱਲ ਕੀਤੀ ਆ, ਇਸ ਤੋਂ ਪਹਿਲਾਂ ਵੀ ਇੱਕ ਇਲੈਕਸ਼ਨ ਦੇ ਵਿੱਚ ਜਦ ਉਹ ਸਿਮਰਨਜੀਤ ਸਿੰਘ ਮਾਨ ਜੀ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਬਹੁਮਤ ਨਾਲ ਜਿਤਾ ਕੇ ਜੇਲ੍ਹ ਵਿੱਚੋਂ ਬਾਹਰ ਕੱਢਿਆ ਗਿਆ ਸੀ। ਕਿ ਤੁਹਾਨੂੰ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਲਈ ਵੀ ਸੰਗਤਾਂ ਇਸੇ ਤਰ੍ਹਾਂ ਦਾ ਕੋਈ ਇਤਿਹਾਸ ਸਿਰਜਣਗੀਆਂ?
ਸੱਚ ਹੈ ਜੀ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਉਸ ਟਾਈਮ ਤੇ ਡੀਆਈਜੀ ਅਹੁਦੇ ਤੇ ਬਿਰਾਜਮਾਨ ਸੀ। ਅੱਜ ਦੇ ਸਿਪਾਹੀ ਨੂੰ ਵੀ ਨੌਕਰੀ ਛੱਡਣੀ ਔਖੀ ਆ। ਉਹਨਾਂ ਨੇ ਦਰਬਾਰ ਸਾਹਿਬ ਤੇ ਜਦੋਂ ਇੰਡੀਅਨ ਹਕੂਮਤ ਨੇ ਅਟੈਕ ਕੀਤਾ, ਉਹਦੇ ਰੋਸ ਵਜੋਂ ਉਹਨਾਂ ਆਪਣੇ ਅਹੁਦੇ ਨੂੰ ਠੁੱਡ ਮਾਰਿਆ ਤੇ ਸੈਂਟਰ ਦੀ ਸਰਕਾਰ ਨੇ ਉਹਨਾਂ ਨੂੰ ਉਲਟਾ ਉਹਨਾਂ ਤੇ ਪਰਚਾ ਕਰਕੇ ਭਾਗਲਪੁਰ ਬਿਹਾਰ ਵਾਲੀ ਜੇਲ੍ਹ 'ਚ ਬੰਦ ਕਰਕੇ ਐਨਐਸਏ ਲਾ ਕੇ ਅੰਮ੍ਰਿਤਪਾਲ ਸਿੰਘ ਵਰਗੇ ਹਾਲਾਤ ਬਣਾਏ ਸੀ ਤੇ ਫਾਂਸੀ ਦੇ ਫੰਦੇ ਤੇ ਲਟਕਾਉਣ ਦੀਆਂ ਤਿਆਰੀਆਂ ਸੀ। ਤੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਮਹਾਰਾਜ ਦੀ ਕਿਰਪਾ ਦੇ ਨਾਲ ਇੰਨਾ ਜ਼ਿਆਦਾ ਜਿੱਤ ਹਾਸਲ ਕੀਤੀ, 4,80,000 ਦੀ ਲੀਡ, ਜੋ ਕਿ ਇੰਡੀਆ 'ਚ ਅੱਜ ਵੀ ਰਿਕਾਰਡ ਹੈ।
ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਬਾਜੇਕੇ ਦੇ ਪਿਤਾ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਤੁਸੀਂ ਚੋਣ ਪ੍ਰਚਾਰ ਕਰ ਰਹੇ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ 'ਚ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ, ਸੰਗਤਾਂ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਜੀ?
ਫਤਿਹ। ਮੈਨੂੰ ਤਾਂ ਸਹਿਯੋਗ ਇਸ ਤਰ੍ਹਾਂ ਮਿਲਦਾ ਪਿਆ ਹੈ ਜਿਵੇਂ ਦੂਜਿਆਂ ਦੀਆਂ ਜ਼ਮਾਨਤਾਂ ਇਸ ਤਰ੍ਹਾਂ ਜ਼ਬਤ ਹੋ ਜਾਣੀਆਂ ਨੇ। ਉਹ ਜਿਹੋ ਜਿਹਾ ਉਹ ਕੰਮ ਕਰਦੇ ਨੇ ਘਟੀਆ ਬਹੁਤਾ ਹੀ ਜ਼ਿਆਦਾ, ਤੇ ਉਹਨਾਂ ਨੂੰ ਸੰਗਤ ਹੀ ਜਵਾਬ ਦੇਵੇਗੀ। ਆਪਣੀ ਜਿਹੜੀ ਸੰਗਤ ਉਹ ਸਾਨੂੰ ਦੇਣ ਦੀ ਨਹੀਂ ਕੋਈ ਲੋੜ, ਸੰਗਤ ਉਹਨਾਂ ਜਵਾਬ ਦੇਵੇਗੀ। ਜਿਹੜੇ ਉਹਨਾਂ ਨੇ ਝੂਠੇ ਲਾਰੇ ਲਾ ਲਾ ਕੇ ਲੋਕਾਂ ਤੋਂ ਵੋਟਾਂ ਲਈਆਂ ਨੇ ਤੇ ਉਹ ਲੋਕੀ ਉਹਨਾਂ ਵਿਸ਼ਵਾਸ 'ਚ ਕਿ ਨਹੀਂ ਆਉਣਗੇ। ਜਿਵੇਂ ਹੁਣ ਪਿੱਛੇ ਭਗਵੰਤ ਮਾਨ ਨੇ ਝੂਠੇ ਲਾਰੇ ਲਾ ਲਾ ਕੇ ਪੱਗ ਬੰਨ੍ਹ ਕੇ ਉਹਨੇ ਆਪਣੀ ਸ਼ਹੀਦਾਂ ਵਾਲੀ, ਤੇ ਲੋਕੀ ਹੁਣ ਨਹੀਂ ਠੱਗੇ ਜਾਣਗੇ ਉਹਨਾਂ ਤੋਂ। ਤੇ ਵੀ ਹੁਣ ਨਹੀਂ ਉਹ ਠੱਗੇ ਜਾਣਗੇ ਜਿਵੇਂ ਅੱਗੇ ਠਗੀਚੇ ਸੀ। ਤੇ ਹੁਣ ਜਿੰਨੇ ਵੀ ਆਪਣੇ ਵੀਰ ਭਰਾ ਨੇ ਜਿੱਥੇ ਜਾਂਦੇ ਆਪ ਮੁਹਾਰੇ, ਆਪ ਮੁਹਾਰੇ ਸੜਕਾਂ 'ਤੇ ਖਲੋ ਜਾਂਦੇ ਨੇ, ਸੜਕਾਂ 'ਤੇ ਖਲੋ ਕੇ ਤੇ ਬਹੁਤ ਇੱਜ਼ਤ ਮਾਣ ਕਰਦੇ ਨੇ ਤੇ ਆਂਹਦੇ ਨੇ ਵੋਟਾਂ ਕੀ ਅੰਮ੍ਰਿਤਪਾਲ ਨੂੰ ਪਾਵਾਂਗੇ, ਦੂਜੀ ਪਾਰਟੀ ਦਾ ਬਾਈਕਾਟ ਕਰਾਂਗੇ। ਕਈਆਂ ਪਿੰਡਾਂ 'ਚ ਬਾਅਦਾਂ 'ਚ ਗਏ, ਉਹ ਆਂਹਦੇ ਅਸੀਂ ਬੂਥ ਨਹੀਂ ਲੱਗਣ ਦੇਣੇ ਇਹਨਾਂ ਦੇ, ਇਹਨਾਂ ਦਾ ਇੱਕ ਨਹੀਂ ਬੂਥ ਲੱਗਣ ਦੇਣਾ। ਤੇ ਹੰਗਾਰਾ ਬਹੁਤ ਚੰਗਾ ਤੇ ਵਧੀਆ ਏ। ਤੇ ਜਿਵੇਂ ਨਾ ਅਸੀਂ ਇੱਕ ਵਾਰੀ ਇਹ ਆਖਿਆ ਵੀ ਜਿਵੇਂ ਬੀਬੀ ਖਾਲੜਾ ਵੇਰੀ ਉਹ ਗਲਤੀ ਨਾ ਕਰਿਆ ਜੇ, ਜਿਵੇਂ ਸਿਮਰ ਸਿੰਘ ਮਾਨ ਨੂੰ ਤੁਸੀਂ ਜਿਤਾ ਕੇ ਤੇ ਜੇਲ੍ਹ ਚੋਂ ਕਢਾਇਆ ਸੀ, ਐਵੇਂ ਹੀ ਤੁਸੀਂ ਇਹਨਾਂ ਨੂੰ ਕਢਾਓਗੇ। ਜਿਵੇਂ ਕੁਛ ਵਿੱਚੋਂ ਲੋਕ ਆਂਹਦੇ ਨੇ ਕਿਵੇਂ ਆ ਜਾਣਗੇ ਬਾਹਰ, ਕੀ ਹੋ ਜਾਏਗਾ ਵਿਰੋਧੀ ਪਾਰਟੀਆਂ ਜਦੋਂ ਆ ਗਏ, ਚਾਨਣ ਤੇ ਸੀਸਾ ਉਹਨਾਂ ਦੇ ਸਾਹਮਣੇ ਹੋ ਜਾਏਗਾ।
ਅੱਛਾ ਬਾਬਾ ਜੀ, ਤੁਸੀਂ ਵਿਰੋਧੀ ਪਾਰਟੀਆਂ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਆਪਣਾ ਜਿਹੜਾ ਕੈਂਡੀਡੇਟ ਵਾਪਸ ਲੈ ਲਿਆ ਗਿਆ, ਕੀ ਤੁਹਾਨੂੰ ਲੱਗਦਾ ਦੂਸਰੀ ਪਾਰਟੀ ਨੂੰ ਵੀ ਕਿਸੇ ਨੂੰ ਇਸ ਤਰ੍ਹਾਂ ਦਾ ਕੋਈ ਕਦਮ ਚੁੱਕਣਾ ਚਾਹੀਦਾ ਸੀ?
ਉਹਨੇ ਬਹੁਤ ਤੇ ਬਹੁਤ ਸ਼ਲਾਘਾਯੋਗ ਏ ਤੇ ਬਹੁਤ ਉਹਨੇ ਚੰਗਾ ਕੀਤਾ ਏ। ਉਹਨੇ ਆਖਿਆ ਮੇਰੀ ਜਿਹੜਾ ਇਹ ਸਿੱਖ ਏ, ਇਹ ਮੁੰਡਾ ਨੌਜਵਾਨ ਏ, ਅੱਗੇ ਵੀ ਇਹਨੇ ਕੰਮ ਕੀਤੇ, ਨਸ਼ੇ ਛਡਾਏ ਨੇ ਲੋਕਾਂ ਦੇ, ਤੇ ਨਸ਼ੇ ਛਡਾ ਕੇ ਤੇ ਗੁਰੂ ਵਾਲੇ ਬਣਾਇਆ, ਅੰਮ੍ਰਿਤ ਛਕਾਇਆ ਹੈ। ਤੇ ਜਿਹੜੇ ਦੂਜੇ ਨੇ, ਅਸੀਂ ਤਾਂ ਉਹਨਾਂ ਨੂੰ ਆਹਨੇ ਆ, ਅਜੇ ਵੀ ਡੁੱਲਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ, ਤੁਸੀਂ ਅਜੇ ਵੀ ਇਹਦੇ ਸਮਰਥਕ ਇਹਨੂੰ ਦੇ ਦਿਓ ਵੀ ਇਹਨੂੰ ਹਮਾਇਤ ਇਹਦੀ ਕਰ ਦਿਓ, ਤੇ ਫਿਰ ਵੀ ਤੁਹਾਡੀ ਅਜੇ ਬਹੁਤ ਸ਼ਾਬਾਸ਼ ਏ, ਬੜੀ ਜ਼ਿਆਦੀ ਏ। ਜੇ ਨਾ ਕਰੋਗੇ ਤੇ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ ਨੇ, ਤੇ ਫਿਰ ਲੋਕਾਂ ਦੀ ਜਿਹੜੀ ਲਾਹਨਤ ਏ ਉਹ ਹੁਣ ਜਿਵੇਂ ਲਾਹਨਤ ਏ ਉਹਨਾਂ ਦੇ ਮੱਥੇ ਤੇ ਲਿਖੀ ਜਾਣੀ ਏ, ਤੇ ਉਹ ਸਾਰੀ ਉਮਰ ਨਹੀਂ ਜਾਣੀ। ਉਹਨਾਂ ਆਖਣਾ ਉਹ ਜਦੋਂ ਉਹਨੇ ਪਿੱਛੋਂ ਜੇਲ੍ਹ 'ਚ ਬੈਠੇ ਨੇ ਚੋਣ ਲੜੀ ਤੇ ਫਲਾਣੇ ਬੰਦਿਆਂ ਦੀ ਜ਼ਬਤ ਜ਼ਮਾਨਤਾਂ ਹੋਈਆਂ, ਤੇ ਉਹ ਲਾਹਨਤ ਸਾਰੀ ਜ਼ਿੰਦਗੀ ਨਹੀਂ ਉਹਨਾਂ ਦੇ ਮੱਥੇ ਤੋਂ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਗੱਲਬਾਤ ਕਰਦੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਜਿਹੜਾ ਵਾ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ। ਇਸੇ ਤਰ੍ਹਾਂ ਅੱਜ ਤਰਨਤਾਰਨ ਦੇ ਪਿੰਡ ਕੱਦਗਿੱਲ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਮਾਤਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਤੁਸੀਂ ਅਲੱਗ-ਅਲੱਗ ਪਿੰਡਾਂ 'ਚ ਅੰਮ੍ਰਿਤਪਾਲ ਜੀ ਦੇ ਲਈ ਚੋਣ ਪ੍ਰਚਾਰ ਕਰ ਰਹੇ, ਕਿਸ ਤਰ੍ਹਾਂ ਦਾ ਤੁਹਾਨੂੰ ਹੁੰਗਾਰਾ ਮਿਲ ਰਿਹਾ ਪਿੰਡਾਂ ਦੇ ਵਿੱਚੋਂ ਜਾਂ ਸੰਗਤ ਵੱਲੋਂ?
ਅਸੀਂ ਹਰ ਪੜਾਅ ਤੇ ਜਿੱਥੇ ਵੀ ਜਾਂਦੇ ਹਾਂ, ਬਹੁਤ ਹੀ ਵਧੀਆ ਸੰਗਤ ਦਾ ਪਿਆਰ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸੰਗਤ 'ਚ ਬਹੁਤ ਜ਼ਿਆਦਾ ਉਤਸ਼ਾਹ ਵਾ ਤੇ ਬਹੁਤ ਪਿਆਰ ਵੀ ਕਰਦੀ ਹੈ ਸੰਗਤ।
ਮਾਤਾ ਜੀ, ਜਿਸ ਤਰ੍ਹਾਂ ਦੇਖਿਆ ਗਿਆ ਕਿ ਭਾਈ ਸਾਹਿਬ ਜੀ ਜੇਲ੍ਹ ਦੇ ਵਿੱਚ ਨੇ ਇਸ ਟਾਈਮ ਤੇ, ਇਸ ਤੋਂ ਪਹਿਲਾਂ ਵੀ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਵੀ ਜੇਲ੍ਹ ਦੇ ਵਿੱਚ ਸੀ, ਉਹਨਾਂ ਨੂੰ ਵੀ ਸੰਗਤ ਨੇ ਜਿਹੜਾ ਵਾ ਇਸ ਤਰ੍ਹਾਂ ਹੀ ਵੋਟਾਂ ਪਾ ਕੇ, ਕੀ ਤੁਹਾਨੂੰ ਲੱਗਦਾ ਕਿ ਦੁਬਾਰਾ ਵੀ ਇਸ ਤਰ੍ਹਾਂ ਦਾ ਕੋਈ ਇਤਿਹਾਸ ਜਿਹੜਾ ਵਾ ਸੰਗਤ ਵੱਲੋਂ ਸਿਰਜਿਆ ਜਾਏਗਾ?
ਹਾਂਜੀ, ਜ਼ਰੂਰ ਲੱਗਦਾ ਕਿ ਸੰਗਤ ਦਾ ਵਿਸ਼ਵਾਸ ਵੇਖ ਕੇ ਸਾਨੂੰ ਲੱਗਦਾ ਕਿ ਉਹ ਇਤਿਹਾਸ ਜਿਹੜਾ ਉਹ ਸਿਰਜਿਆ ਜਾਊਗਾ।
ਕੀ ਅਪੀਲ ਕਰਨਾ ਚਾਹੁੰਦੇ ਜੇ ਸੰਗਤਾਂ ਨੂੰ ਤੁਸੀਂ ਇਸ ਟਾਈਮ ਤੇ ਤਰਨਤਾਰਨ ਦੇ ਵਿੱਚ ਹਲਕਾ ਖਡੂਰ ਸਾਹਿਬ ਦੇ ਵਿੱਚ ਮੌਜੂਦ ਜੀ?
ਸੰਗਤਾਂ ਨੂੰ ਮੈਂ ਇਹੀ ਅਪੀਲ ਕਰਕੇ ਕਰਨਾ ਚਾਹੁੰਦੀ ਕਿ ਸੰਗਤਾਂ 'ਚ ਬਹੁਤ ਉਤਸ਼ਾਹ ਤੇ ਪਿਆਰ ਵਾ ਤੇ ਇਹਦੋਂ ਵੀ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਦਿਓ, ਕਿਉਂਕਿ ਤੁਹਾਡੇ ਸਹਿਯੋਗ ਦੀ, ਸੰਗਤ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਆ ਤੇ ਵੱਧ ਚੜ੍ਹ ਕੇ ਸਹਿਯੋਗ ਦੇਣ।
ਧੰਨਵਾਦ ਜੀ।